ਜਿਸ ਦਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਦਿੱਲੀ ਦੀ ਤਰਜ਼ ਤੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਉੱਥੇ ਕਿਸਾਨ ਦੇ ਖਰਾਬੇ ਦਾ 20-20 ਹਜ਼ਾਰ ਰੁਪਈਆ ਦਿੱਤਾ ਵਾ, ਉਹ ਸਾਰੇ ਉਸੇ ਪੈਟਰਨ ਤੇ ਅਸੀਂ ਕਰਨ ਦਿਆਂਗੇ। ਕਿਸਾਨ ਨੂੰ ਖੁਦਕੁਸ਼ੀਆਂ ਨਹੀਂ ਕਰਨ ਦਿਆਂਗੇ। ਅਸੀਂ ਕਿਸਾਨਾਂ ਨੂੰ ਅਪੀਲ ਕੀਤੀ ਆ ਵੀ ਕਿਸਾਨ ਵੀਰੋ, ਖੁਦਕੁਸ਼ੀਆਂ ਨਾ ਕਰੋ। ਖੁਦਕੁਸ਼ੀਆਂ ਉੱਥੇ ਬੰਦਾ ਰੁੱਸਦਾ ਉੱਥੇ ਜਿੱਥੇ ਅੱਗੇ ਕੋਈ ਮਨਾਉਣ ਵਾਲਾ ਹੁੰਦਾ। ਬੱਚਾ ਮਾਂ-ਬਾਪ ਨਾਲ ਰੁੱਸਦਾ ਇਸ ਕਰਕੇ ਵੀ ਮਾਂ-ਬਾਪ ਨੇ ਹਰ ਕੀਮਤ ਤੇ ਬੱਚੇ ਨੂੰ ਬਚਾਉਣਾ ਵਾ ਤਾਂ ਉਹਦੀ ਲੋੜ ਪੂਰੀ ਕਰਨੀ ਹੈ। ਇਹ ਬਾਦਲ ਹੁਣੀ ਉਸ ਅਵਸਥਾ 'ਚ ਨਹੀਂ ਹਨ। ਇਹ ਤੁਸੀਂ ਜਿੰਨੇ ਮਰਜ਼ੀ ਮਰ ਜਾਓ, ਉਹਨਾਂ ਨੂੰ ਤੁਹਾਡੇ ਤੇ ਕੋਈ ਹਮਦਰਦੀ ਨਹੀਂ ਗੀ। ਕੋਈ ਵੇਲਾ ਸੀਗਾ ਜਦੋਂ ਇੱਕ ਕਿਸਾਨ ਖੁਦਕੁਸ਼ੀਆਂ ਕਰ ਲੈਂਦਾ ਸੀ, ਜਦੋਂ ਬਾਦਲ ਆਪੋਜੀਸ਼ਨ 'ਚ ਸੀ, ਤੇ ਉਹ ਕਿਸਾਨ ਨੂੰ ਫੱਟੇ ਤੇ ਪਾ ਕੇ ਸਾਰੇ ਪੰਜਾਬ 'ਚ ਲੱਖੋਵਾਲ ਹੁਣੀ ਤੇ ਤੁਰ ਪੈਂਦੇ ਸੀਗੇ। ਅੱਜ 3000 ਤੋਂ ਉੱਪਰ ਕਿਸਾਨ ਜਿਹੜਾ ਖੁਦਕੁਸ਼ੀਆਂ ਕਰ ਚੁੱਕਾ ਵਾ। ਇਸ ਕਰਕੇ ਅਸੀਂ ਕਿਸਾਨ ਨੂੰ ਬੇਨਤੀ ਕਰਨ ਦੇ ਆ ਬਾਰ-ਬਾਰ ਵੀ ਰੱਬ ਦਾ ਵਾਸਤਾ, ਤੇਰੀ ਬਦਹਾਲੀ ਦਾ, ਤੇਰੀ ਮਾੜੀ ਹਾਲਤ ਦਾ, ਤੇਰੀ ਮਜਬੂਰੀ ਦਾ ਸਾਨੂੰ ਪਤਾ ਵਾ, ਪਰ ਤੁਸੀਂ ਖੁਦਕੁਸ਼ੀ ਇਹ ਰਸਤਾ ਨਹੀਂ ਹੈ। ਜਿੱਦਣ ਆਮ ਆਦਮੀ ਪਾਰਟੀ ਆਈ ਸੀ, ਕਿਸਾਨ ਨੂੰ ਖੁਦਕੁਸ਼ੀ ਨਹੀਂ ਕਰਨ ਦਿਆਂਗੇ।